ਜੇਕਰ ਕੋਈ NRI ਵੀਰ ਫੋਰਚੂਨਰ ਲੈਂਦਾ 50 ਲੱਖ ਦੀ, ਉਹਨੂੰ ਇੱਕ ਦਿਨ ਦਾ ਰੱਖਣ ਦਾ ਖਰਚਾ ਪੈਂਦਾ 8-9 ਹਜ਼ਾਰ ਰੁਪਈਆ, ਪਰ ਰੈਂਟਲ ਤੇ ਆਪਾਂ ਨੂੰ ਬਹੁਤ ਸਸਤੀਆਂ ਪੈ ਜਾਂਦੀਆਂ। ਐਵੇਂ ਫੋਰਚੂਨਰ ਖੜੀ ਆ, ਸਕਾਰਪੀਓ ਖੜੀ ਆ, ਐਵੇਂ ਥਾਰ ਖੜੀ ਆ। NRI ਵੀਰਾਂ ਨੂੰ ਇੱਕ ਆਪਾਂ ਮੈਸੇਜ ਦੇਣਾ ਵੀ ਇੱਥੇ ਆ ਕੇ ਤੁਸੀਂ ਕਾਰਾਂ ਨਾ ਖਰੀਦੋ। ਆ ਕੇ ਤੁਸੀਂ 50 ਲੱਖ ਲਾਉਣਾ, 25 ਲੱਖ ਲਾਉਣਾ, ਉਹ ਤੁਹਾਨੂੰ ਮਹਿੰਗਾ ਪੈ ਜਾਂਦਾ, ਤੇ ਨਾਲ ਤਾਂ ਰੱਖਣੀ ਮਹਿੰਗੀ, ਤੇ ਨਾਲੇ ਜਦੋਂ ਤੁਸੀਂ ਜਾਓਗੇ ਉਦੋਂ ਵੇਚੋਗੇ, ਉਦੋਂ ਘਾਟਾ ਦੇ ਕੇ ਜਾਊਗੀ। ਪਰ ਇਹ ਬਾਈਆਂ ਕੋਲੇ ਪਹੁੰਚੇ ਆ, ਇੱਥੇ ਆਪਾਂ ਨੂੰ ਸੈਲਫ ਡਰਾਈਵ ਕਾਰਾਂ ਮਿਲਦੀਆਂ ਨੇ। ਬਾਈ, ਮਤਲਬ ਕਿਵੇਂ ਸਸਤੀਆਂ ਪੈ ਜਾਂਦੀਆਂ ਨੇ ਇਹ?
ਸਸਤੀਆਂ ਬਈ, ਜਿਹੜਾ ਬੰਦਾ NRI ਬਾਹਰੋਂ ਆਉਂਦਾ, ਪਹਿਲਾਂ ਤਾਂ ਆਮ ਨਾਲੋਂ ਉਹ 2-3 ਲੱਖ ਮਹਿੰਗੀ ਲੈਂਦਾ ਗੱਡੀ।
ਸਹੀ ਗੱਲ ਹੈ।
ਕਿਉਂ? ਸੀਜ਼ਨ ਚ ਆ ਕੇ ਗੱਡੀ ਲੈਂਦਾ, ਛੇਤੀ ਗੱਡੀ ਨਹੀਂ ਮਿਲਦੀ ਬਈ। ਜਦੋਂ ਡੀਲਰ ਤੋਂ ਗੱਡੀ ਲੈਂਦਾ, ਗੱਡੀ ਮਹਿੰਗੀ ਮਿਲਦੀ ਹੈ, ਫਿਰ ਜਾਂਦਿਆਂ ਸਸਤੀ ਦੇ ਕੇ ਜਾਂਦਾ ਹੈ। ਜੇ ਕਿਸੇ ਰਿਸ਼ਤੇਦਾਰ ਨੂੰ ਦਊਗਾ ਤਾਂ ਵੀ ਅਗਲਾ, ਹਰੇਕ ਬੰਦਾ ਸੋਚਦਾ ਵੀ ਇਹਨੇ ਤਾਂ ਬਾਹਰ ਜਾਣਾ ਯਾਰ, ਇਹਨੇ ਪੈਸੇ ਕਮਾਏ ਹੋਏ ਨੇ, ਸਾਨੂੰ 2 ਲੱਖ 4 ਲੱਖ ਸਸਤੀ ਦੇ ਜਾ।
ਵੀ ਸਸਤੀ ਦੇ ਜੂਗਾ।
ਉਹ 2-4 ਲੱਖ ਦੇ ਬਹੁਤ, ਉਹਦੇ 4 ਲੱਖ ਖਰਾਬ ਕਰਨ ਨਾਲੋਂ ਬਈ ਬਹੁਤ ਘੱਟ ਰੇਟ ਤੇ ਆਪਣੇ ਤੋਂ ਮਹੀਨੇ ਲਈ ਗੱਡੀ ਲਓ, ਛੁੱਟੀਆਂ ਦਾ ਆਨੰਦ ਮਾਣੋ, ਜਾਂਦਿਆਂ ਗੱਡੀ ਜਿਹੋ ਜਿਹੀ ਲੈ ਕੇ ਜਾਂਦੇ ਹੋ ਉਹੋ ਜਿਹੀ ਫੜਾ ਜਾਓ। ਕੋਈ ਜ਼ਿਆਦਾ ਰੈਂਟ ਨਹੀਂ, ਕੋਈ ਜ਼ਿਆਦਾ ਡਾਕੂਮੈਂਟੇਸ਼ਨ। ਇਹ ਤਰ੍ਹਾਂ ਦੀਆਂ ਗੱਡੀਆਂ ਨੇ, ਛੋਟੀ ਤੋਂ ਲੈ ਕੇ ਵੱਡੀ ਤੱਕ ਗੱਡੀਆਂ, ਜਿਹੜੀ ਚਾਹੇ ਚਾਰ ਮੰਗਣ ਚਾਹੇ ਦੋ ਮੰਗਣ, ਜਿੰਨੀਆਂ ਗੱਡੀਆਂ ਕਹਿਣਗੇ ਉਨੀਆਂ ਦੇ ਦਾਂਗੇ।
ਬ੍ਰਦਰ ਲਗਜ਼ਰੀ ਕਾਰ ਜੀ।
ਬ੍ਰਦਰ ਲਗਜ਼ਰੀ ਕਾਰ ਬਾਈ।
ਇਹ ਇੰਸਟਾਗ੍ਰਾਮ ਤੇ ਪੇਜ ਵੀ ਇਹਨੂੰ ਫੋਲੋ ਕਰ ਲਿਓ, ਇਹ ਨੰਬਰ ਦਿੱਤੇ ਹੋਏ ਜਿਹੜੇ ਵੀਡੀਓ ਦੇ ਵਿੱਚ ਵੀ ਹੈ, ਇਹ ਤੇ ਕਾਲ ਕਰ ਲਿਓ।